ਮੇਰਾ ਨਾਮ ਰਵਿੰਦਰ ਹੈ। ਮੇਰੇ ਦੋਸਤ ਦੀ ਪਤਨੀ ਮੇਰੇ ਸਾਹਮਣੇ ਹਮੇਸ਼ਾ ਘੁੰਡ ਵਿੱਚ ਹੀ ਰਹਿੰਦੀ ਸੀ, ਪਰ ਫਿਰ ਵੀ ਮੇਰਾ ਦੋਸਤ ਮੈਨੂੰ ਖਾਣੇ ਲਈ ਆਪਣੇ ਘਰ ਲੈ ਜਾਂਦਾ ਸੀ। ਇੱਕ ਦਿਨ ਮੇਰਾ ਦੋਸਤ ਆਪਣੀ ਪਤਨੀ ਲਈ ਇੱਕ ਸੋਹਣਾ ਜਿਹਾ ਤੋਹਫ਼ਾ ਝਾਂਜਰਾਂ ਦਾ ਲੈ ਕੇ ਗਿਆ। ਮੈਂ ਆਪਣੇ ਘਰ ਵਾਪਸ ਆਇਆ ਤਾਂ ਆਪਣੀ ਪਤਨੀ ਦੇ ਪੈਰਾਂ ਵਿੱਚ ਉਹੀ ਝਾਂਜਰਾਂ ਵੇਖ ਕੇ ਹੈਰਾਨ ਰਹਿ ਗਿਆ। ਮੈਨੂੰ ਥੋੜ੍ਹਾ ਸ਼ੱਕ ਹੋਇਆ ਤਾਂ ਮੈਂ ਅਗਲੇ ਹੀ ਦਿਨ ਬਿਨਾਂ ਦੱਸੇ ਆਪਣੇ ਦੋਸਤ ਦੇ ਘਰ ਚਲਾ ਗਿਆ। ਜਿਵੇਂ ਹੀ ਮੈਂ ਅੰਦਰ ਕਦਮ ਰੱਖਿਆ, ਮੇਰੀ ਤਾਂ ਜਾਨ ਹੀ ਨਿਕਲ ਗਈ, ਕਿਉਂਕਿ ਉਹ ਤਾਂ ਮੇਰੀ ਹੀ। ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਉਹੀ ਪੁਰਾਣੀ ਬੇਨਤੀ ਹੈ ਕਿ ਜੇਕਰ ਤੁਸੀਂ ਪਰਿਵਾਰਕ ਕਹਾਣੀਆਂ ਵੇਖਣਾ ਪਸੰਦ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ ਨਾ ਭੁੱਲਣਾ ਅਤੇ ਦੋਸਤੋ ਹਾਈਪ ਵੀ ਜ਼ਰੂਰ ਕਰ ਦੇਣਾ। ਸੋ ਆਓ ਦੋਸਤੋ, ਹੁਣ ਸ਼ੁਰੂ ਕਰਦੇ ਹਾਂ ਅੱਗੇ ਦੀ ਕਹਾਣੀ ਵਿਸਥਾਰ ਨਾਲ। ਅੱਜ ਫਿਰ ਸ਼ਾਮ ਨੂੰ ਕੁਲਬੀਰ ਮੇਰੇ ਸਿਰ ਤੇ ਖੜ੍ਹਾ ਹੋ ਕੇ ਜਿੱਦ ਕਰ ਰਿਹਾ ਸੀ ਕਿ ਮੇਰੇ ਨਾਲ ਘਰ ਚੱਲ, ਤੇਰੀ ਭਾਬੀ ਨੇ ਅੱਜ ਬਹੁਤ ਵਧੀਆ ਆਲੂ ਪੂਰੀ ਦੀ ਸਬਜ਼ੀ ਅਤੇ ਖੀਰ ਬਣਾਈ ਹੈ। ਮੈਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ, ਕਿਉਂਕਿ ਰੋਜ਼-ਰੋਜ਼ ਕੁਲਬੀਰ ਦੇ ਘਰ ਜਾਣਾ ਮੈਨੂੰ ਚੰਗਾ ਨਹੀਂ ਲੱਗਦਾ ਸੀ। ਉਸ ਦੀ ਪਤਨੀ ਮੇਰੇ ਸਾਹਮਣੇ ਘੁੰਡ ਵਿੱਚ ਹੀ ਰਹਿੰਦੀ ਸੀ ਅਤੇ ਮੈਂ ਮਹਿਸੂਸ ਕੀਤਾ ਸੀ ਕਿ ਮੇਰੀ ਮੌਜੂਦਗੀ ਵਿੱਚ ਉਹ ਅਸਹਿਜ ਮਹਿਸੂਸ ਕਰਦੀ ਸੀ, ਪਰ ਪਤਾ ਨਹੀਂ ਇਹ ਸਭ ਕੁਲਬੀਰ ਦੀਆਂ ਨਜ਼ਰਾਂ ਤੋਂ ਕਿਵੇਂ ਲੁਕਿਆ ਹੋਇਆ ਸੀ। ਉਹ ਹਫ਼ਤੇ ਵਿੱਚ ਦੋ ਤਿੰਨ ਵਾਰ ਜ਼ਬਰਦਸਤੀ ਮੈਨੂੰ ਆਪਣੇ ਨਾਲ ਘਰ ਲੈ ਜਾਂਦਾ ਸੀ। ਕੁਲਬੀਰ ਅਤੇ ਮੈਂ ਇੱਕੋ ਦਫ਼ਤਰ ਵਿੱਚ ਕੰਮ ਕਰਦੇ ਸੀ। ਸਾਡੀ ਦੋਸਤੀ ਵੀ ਬਹੁਤ ਗਹਿਰੀ ਸੀ। ਮੇਰਾ ਵਿਆਹ ਹੋਇਆ ਤਾਂ ਉਹ ਸਿਰਫ਼ ਇੱਕ ਵਾਰ ਹੀ ਮੇਰੇ ਘਰ ਆਇਆ ਸੀ। ਉਸ ਤੋਂ ਬਾਅਦ ਉਸਨੇ ਕਦੇ ਮੇਰੇ ਘਰ ਕਦਮ ਨਹੀਂ ਰੱਖਿਆ ਸੀ। ਮੈਂ ਕਿਹਾ, ਨਹੀਂ ਯਾਰ, ਮੈਂ ਅੱਜ ਤੇਰੇ ਨਾਲ ਨਹੀਂ ਆ ਸਕਦਾ। ਕੁਲਬੀਰ ਨੇ ਪੁੱਛਿਆ, ਕਿਉਂ, ਕਾਰਨ ਦੱਸ? ਜ਼ਰੂਰ ਤੂੰ ਭਾਬੀ ਲਈ ਜਲਦੀ ਘਰ ਜਾਣਾ ਚਾਹੁੰਦਾ ਹੋਵੇਂਗਾ। ਮੈਂ ਸੋਚਿਆ ਕਿ ਇਸ ਤਰ੍ਹਾਂ ਤਾਂ ਇਹ ਮੇਰਾ ਪਿੱਛਾ ਨਹੀਂ ਛੱਡੇਗਾ, ਇਸ ਲਈ ਮੈਂ ਕੋਈ ਹੋਰ ਬਹਾਨਾ ਬਣਾ ਲਵਾਂ। ਮੈਂ ਨਾਂਹ ਵਿੱਚ ਸਿਰ ਹਿਲਾਇਆ ਅਤੇ ਕਿਹਾ, ਨਹੀਂ ਯਾਰ, ਅਜਿਹਾ ਕੁਝ ਨਹੀਂ। ਦਰਅਸਲ ਮੇਰੇ ਪਿਤਾ ਜੀ ਦੀ ਤਬੀਅਤ ਖਰਾਬ ਹੈ, ਇਸ ਲਈ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਹੈ। ਵੈਸੇ ਵੀ ਅੱਜ ਘਰ ਜਾਣ ਵਿੱਚ ਬਹੁਤ ਦੇਰ ਹੋ ਗਈ ਹੈ। ਕੁਲਬੀਰ ਨੇ ਸਿਰ ਹਿਲਾਇਆ ਅਤੇ ਕਿਹਾ, ਅੱਛਾ, ਇਹ ਮਜਬੂਰੀ ਦੀ ਗੱਲ ਹੈ ਤਾਂ ਠੀਕ ਹੈ, ਮੈਂ ਤੈਨੂੰ ਮਜਬੂਰ ਨਹੀਂ ਕਰਾਂਗਾ। ਤੂੰ ਚਲਾ ਜਾ, ਆਪਾਂ ਫਿਰ ਕਿਸੇ ਦਿਨ ਇਕੱਠੇ ਬੈਠਾਂਗੇ। ਦਰਅਸਲ ਮੇਰੇ ਮਾਤਾ-ਪਿਤਾ ਇੱਕ ਵੱਖਰੇ ਘਰ ਵਿੱਚ ਰਹਿੰਦੇ ਸਨ, ਜਦੋਂ ਕਿ ਮੈਂ ਅਤੇ ਮੇਰੀ ਪਤਨੀ ਕੰਪਨੀ ਵੱਲੋਂ ਦਿੱਤੇ ਗਏ ਘਰ ਵਿੱਚ ਰਹਿੰਦੇ ਸੀ। ਖੈਰ, ਮੈਂ ਕੁਲਬੀਰ ਤੋਂ ਜਾਨ ਛੁਡਾ ਕੇ ਦਫ਼ਤਰ ਤੋਂ ਘਰ ਆ ਗਿਆ ਸੀ, ਪਰ ਮੈਨੂੰ ਇਹ ਵੇਖ ਕੇ ਹੈਰਾਨੀ ਹੋਈ ਕਿ ਉਸ ਵੇਲੇ ਮੇਰੀ ਪਤਨੀ ਘਰ ਵਿੱਚ ਮੌਜੂਦ ਨਹੀਂ ਸੀ। ਇਹ ਪਹਿਲਾਂ ਕਦੇ ਨਹੀਂ ਹੋਇਆ ਸੀ। ਜਸਪ੍ਰੀਤ ਅਤੇ ਮੇਰੇ ਵਿਆਹ ਨੂੰ ਦੋ ਸਾਲ ਹੋ ਗਏ ਸਨ। ਇਹਨਾਂ ਦੋ ਸਾਲਾਂ ਵਿੱਚ ਜਦੋਂ ਵੀ ਮੈਂ ਦਫ਼ਤਰ ਤੋਂ ਘਰ ਵਾਪਸ ਆਉਂਦਾ ਸੀ ਤਾਂ ਹਮੇਸ਼ਾ ਹੀ ਮੇਰੀ ਪਤਨੀ ਘਰ ਵਿੱਚ ਹੀ ਹੁੰਦੀ ਸੀ। ਉਸ ਦਾ ਇਸ ਤਰ੍ਹਾਂ ਘਰ ਤੋਂ ਗਾਇਬ ਹੋ ਜਾਣਾ ਕੋਈ ਆਮ ਗੱਲ ਨਹੀਂ ਸੀ। ਇਸ ਲਈ ਮੈਂ ਚੌਕੀਦਾਰ ਕੋਲ ਗਿਆ ਅਤੇ ਕਿਹਾ, ਭਾਈ ਸਾਹਿਬ, ਮੈਡਮ ਕਿੱਥੇ ਗਈ ਹੈ? ਕੀ ਤੈਨੂੰ ਕੁਝ ਦੱਸ ਕੇ ਗਈ ਹੈ? ਚੌਕੀਦਾਰ ਨੇ ਕਿਹਾ, ਸਾਹਿਬ ਜੀ, ਉਹ ਤਾਂ ਰੋਜ਼ ਦੀ ਤਰ੍ਹਾਂ ਹੀ ਘਰ ਤੋਂ ਚਲੇ ਗਏ ਹਨ, ਜਲਦੀ ਵਾਪਸ ਆ ਜਾਣਗੇ।
ਮੈਂ ਤਾਂ ਚੌਕੀਦਾਰ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਕਿ ਉਹ ਇਹ ਕੀ ਕਹਿ ਰਿਹਾ ਸੀ। ਰੋਜ਼ ਦੀ ਤਰ੍ਹਾਂ ਘਰ ਤੋਂ ਚਲੇ ਗਏ? ਕੀ ਉਹ ਅਕਸਰ ਘਰ ਤੋਂ ਬਾਹਰ ਜਾਂਦੀ ਸੀ? ਤਾਂ ਫਿਰ ਮੈਨੂੰ ਇਸ ਦੀ ਜਾਣਕਾਰੀ ਕਿਉਂ ਨਹੀਂ ਸੀ? ਮੈਂ ਕਿਹਾ, ਭਾਈ ਸਾਹਿਬ, ਤੁਹਾਡਾ ਕੀ ਮਤਲਬ ਹੈ? ਉਸਨੇ ਕਿਹਾ, ਸਾਹਿਬ ਜੀ, ਅਸੀਂ ਤਾਂ ਨੌਕਰ ਹਾਂ, ਸਾਨੂੰ ਕੀ ਪਤਾ ਕਿ ਘਰ ਦੇ ਮਾਲਕ ਕਿੱਥੋਂ ਆਉਂਦੇ ਹਨ ਅਤੇ ਕਿੱਥੇ ਜਾਂਦੇ ਹਨ। ਜਦੋਂ ਮੈਡਮ ਆ ਜਾਣਗੇ ਤਾਂ ਖੁਦ ਹੀ ਪੁੱਛ ਲੈਣਾ। ਮੈਂ ਸਿਰ ਹਿਲਾਇਆ ਅਤੇ ਆਪਣੇ ਕਮਰੇ ਵਿੱਚ ਵਾਪਸ ਚਲਾ ਗਿਆ। ਪਰ ਮੈਂ ਬਹੁਤ ਜ਼ਿਆਦਾ ਪਰੇਸ਼ਾਨੀ ਵਿੱਚ ਪੈ ਗਿਆ ਕਿ ਆਖਿਰ ਮੇਰੀ ਪਤਨੀ ਕਿੱਥੇ ਜਾ ਸਕਦੀ ਹੈ। ਇਸੇ ਤਰ੍ਹਾਂ ਦੋ ਘੰਟੇ ਬੀਤ ਗਏ ਤਾਂ ਉਦੋਂ ਹੀ ਕੁਲਬੀਰ ਦਾ ਫੋਨ ਆਇਆ। ਉਸਨੇ ਪੁੱਛਿਆ, ਅੰਕਲ ਦਾ ਚੈੱਕਅਪ ਹੋ ਗਿਆ? ਡਾਕਟਰ ਨੇ ਕੁਝ ਕਿਹਾ? ਮੈਂ ਕਿਹਾ, ਨਹੀਂ ਯਾਰ, ਪਿਤਾ ਜੀ ਨੇ ਅੱਜ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ, ਉਹ ਕਿਸੇ ਕੰਮ ਵਿੱਚ ਵਿਅਸਤ ਸਨ। ਕੁਲਬੀਰ ਦੀ ਆਵਾਜ਼ ਵਿੱਚ ਚਿੰਤਾ ਝਲਕ ਰਹੀ ਸੀ। ਉਹ ਕਹਿਣ ਲੱਗਿਆ, ਰਵਿੰਦਰ, ਤੂੰ ਇਹ ਕੀ ਕਹਿ ਰਿਹਾ ਹੈ? ਤੂੰ ਤਾਂ ਮੈਨੂੰ ਕਿਹਾ ਸੀ ਕਿ ਅੰਕਲ ਦਾ ਚੈੱਕਅਪ ਕਰਵਾਉਣਾ ਹੈ। ਰਵੀ ਦੀ ਆਵਾਜ਼ ਵਿੱਚ ਨਾਰਾਜ਼ਗੀ ਸਾਫ਼ ਸੀ। ਮੈਨੂੰ ਵੀ ਬਹੁਤ ਚਿੰਤਾ ਹੋ ਰਹੀ ਸੀ, ਇਸ ਲਈ ਮੈਂ ਕਿਹਾ, ਕੀ ਕਰਦਾ ਯਾਰ, ਪਿਤਾ ਜੀ ਨੇ ਜਾਣ ਤੋਂ ਮਨ੍ਹਾ ਕਰ ਦਿੱਤਾ। ਇਹ ਕਹਿ ਕੇ ਮੈਂ ਫੋਨ ਰੱਖ ਦਿੱਤਾ। ਅਜੇ ਅੱਧਾ ਘੰਟਾ ਹੀ ਬੀਤਿਆ ਸੀ ਕਿ ਮੇਰੀ ਪਤਨੀ ਕਮਰੇ ਵਿੱਚ ਦਾਖਲ ਹੋਈ। ਉਹ ਬਹੁਤ ਘਬਰਾਈ ਹੋਈ ਲੱਗ ਰਹੀ ਸੀ। ਉਹ ਕਹਿਣ ਲੱਗੀ, ਰਵਿੰਦਰ, ਮਾਫ਼ ਕਰਨਾ, ਮੈਂ ਘਰ ਵਿੱਚ ਨਹੀਂ ਸੀ। ਤੁਹਾਨੂੰ ਭੁੱਖ ਤਾਂ ਨਹੀਂ ਲੱਗੀ? ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਬਹੁਤ ਧਿਆਨ ਨਾਲ ਜਸਪ੍ਰੀਤ ਦਾ ਚਿਹਰਾ ਵੇਖਣ ਲੱਗਾ। ਉਹ ਕੁਝ ਤਣਾਅ ਵਿੱਚ ਲੱਗ ਰਹੀ ਸੀ। ਮੈਂ ਕਿਹਾ, ਜਸਪ੍ਰੀਤ, ਤੂੰ ਕਿੱਥੇ ਗਈ ਸੀ? ਉਹ ਨਜ਼ਰਾਂ ਚੁਰਾ ਕੇ ਕਹਿਣ ਲੱਗੀ, ਮੈਂ ਗੁਆਂਢਣ ਦੇ ਘਰ ਗਈ ਸੀ। ਮੇਰੀ ਉਸ ਨਾਲ ਬਹੁਤ ਚੰਗੀ ਦੋਸਤੀ ਹੋ ਗਈ ਹੈ। ਮੈਂ ਸਿਰ ਹਿਲਾਇਆ ਅਤੇ ਹੋਰ ਕੋਈ ਸਵਾਲ ਨਹੀਂ ਕੀਤਾ, ਕਿਉਂਕਿ ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ ਕਿ ਮੇਰੀ ਪਤਨੀ ਮੇਰੇ ਨਾਲ ਅੱਖਾਂ ਮਿਲਾ ਕੇ ਗੱਲ ਨਾ ਕਰੇ। ਖੈਰ, ਉਸਨੇ ਖਾਣਾ ਬਣਾਇਆ, ਫਿਰ ਅਸੀਂ ਖਾਣਾ ਖਾਣ ਬੈਠ ਗਏ ਤਾਂ ਉਦੋਂ ਹੀ ਜਸਪ੍ਰੀਤ ਕਹਿਣ ਲੱਗੀ, ਰਵਿੰਦਰ, ਤੁਸੀਂ ਤਾਂ ਪਿਤਾ ਜੀ ਨੂੰ ਡਾਕਟਰ ਕੋਲ ਲੈ ਕੇ ਜਾਣ ਵਾਲੇ ਸੀ ਨਾ, ਕੀ ਹੋਇਆ? ਜਸਪ੍ਰੀਤ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ, ਕਿਉਂਕਿ ਮੇਰਾ ਪਿਤਾ ਜੀ ਨੂੰ ਹਸਪਤਾਲ ਲੈ ਕੇ ਜਾਣ ਦਾ ਕੋਈ ਇਰਾਦਾ ਨਹੀਂ ਸੀ ਅਤੇ ਨਾ ਹੀ ਉਹਨਾਂ ਦੇ ਚੈੱਕਅਪ ਦੀ ਲੋੜ ਸੀ। ਇਹ ਗੱਲ ਤਾਂ ਮੈਂ ਦਫ਼ਤਰ ਵਿੱਚ ਬੈਠੇ-ਬੈਠੇ ਹੀ ਬਣਾ ਲਈ ਸੀ ਤਾਂ ਕਿ ਮੈਨੂੰ ਕੁਲਬੀਰ ਨਾਲ ਉਸ ਦੇ ਘਰ ਨਾ ਜਾਣਾ ਪਵੇ ਅਤੇ ਉਸ ਦੀ ਪਤਨੀ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਮੈਂ ਜਸਪ੍ਰੀਤ ਵੱਲ ਵੇਖ ਕੇ ਕਿਹਾ, ਮੈਂ ਤੈਨੂੰ ਕਦੋਂ ਕਿਹਾ ਸੀ ਕਿ ਮੈਂ ਪਿਤਾ ਜੀ ਨੂੰ ਹਸਪਤਾਲ ਲੈ ਕੇ ਜਾ ਰਿਹਾ ਹਾਂ? ਉਹ ਕੁਝ ਸਮੇਂ ਲਈ ਸੋਚਾਂ ਵਿੱਚ ਪੈ ਗਈ ਅਤੇ ਫਿਰ ਕਹਿਣ ਲੱਗੀ, ਮੈਂ ਤੁਹਾਡੇ ਦਫ਼ਤਰ ਵਿੱਚ ਫੋਨ ਕੀਤਾ ਸੀ ਤਾਂ ਉਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਪਿਤਾ ਜੀ ਨੂੰ ਹਸਪਤਾਲ ਲੈ ਗਏ ਹੋ, ਇਸ ਲਈ ਮੈਂ ਆਪਣੀ ਗੁਆਂਢਣ ਦੇ ਘਰ ਚਲੀ ਗਈ ਸੀ। ਮੈਂ ਸਿਰ ਹਿਲਾ ਦਿੱਤਾ। ਅੱਜ ਜਸਪ੍ਰੀਤ ਬਹੁਤ ਅਜੀਬ ਲੱਗ ਰਹੀ ਸੀ। ਉਸ ਦੀ ਚਾਲ ਢਾਲ ਵਿੱਚ ਬਹੁਤ ਫਰਕ ਸੀ। ਮੈਂ ਇਹਨਾਂ ਸਭ ਗੱਲਾਂ ਕਰਕੇ ਬਹੁਤ ਪਰੇਸ਼ਾਨ ਹੋ ਗਿਆ ਸੀ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਚੌਕੀਦਾਰ ਦੀਆਂ ਗੱਲਾਂ ਮੈਨੂੰ ਪਰੇਸ਼ਾਨ ਕਰ ਰਹੀਆਂ ਸਨ। ਮੈਂ ਬਸ ਇਹੀ ਸੋਚੀ ਜਾ ਰਿਹਾ ਸੀ ਕਿ ਆਖਿਰ ਮੇਰੀ ਪਤਨੀ ਜਾਂਦੀ ਕਿੱਥੇ ਹੋਵੇਗੀ। ਫਿਰ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਮੇਰੀ ਪਤਨੀ ਗੁਆਂਢਣ ਦੇ ਘਰ ਹੀ ਜਾਂਦੀ ਹੋਵੇਗੀ, ਕਿਉਂਕਿ ਮੈਂ ਉਸ ਤੇ ਸ਼ੱਕ ਨਹੀਂ ਕਰ ਸਕਦਾ ਸੀ। ਹਾਲਾਂਕਿ ਜਸਪ੍ਰੀਤ ਅਤੇ ਮੇਰੇ ਵਿਆਹ ਨੂੰ ਸਿਰਫ ਦੋ ਸਾਲ ਹੋਏ ਸਨ, ਪਰ ਅਸੀਂ ਇੱਕ ਦੂਜੇ ਨੂੰ ਬਚਪਨ ਤੋਂ ਜਾਣਦੇ ਸੀ।
ਜਸਪ੍ਰੀਤ ਮੇਰੇ ਪਿਤਾ ਜੀ ਦੇ ਦੋਸਤ ਦੀ ਧੀ ਸੀ। ਸਾਡੀ ਸ਼ੁਰੂ ਤੋਂ ਹੀ ਬਹੁਤ ਚੰਗੀ ਦੋਸਤੀ ਅਤੇ ਪਿਆਰ ਸੀ। ਜਸਪ੍ਰੀਤ ਤਾਂ ਮੇਰੇ ਬਿਨਾਂ ਸਾਹ ਵੀ ਨਹੀਂ ਲੈਂਦੀ ਸੀ। ਉਹ ਮੈਨੂੰ ਬਹੁਤ ਪਿਆਰ ਕਰਦੀ ਸੀ। ਹੁਣ ਤਾਂ ਸਾਡਾ ਵਿਆਹ ਵੀ ਹੋ ਚੁੱਕਿਆ ਸੀ, ਇਸ ਲਈ ਮੈਨੂੰ ਉਸ 'ਤੇ ਪੂਰਾ ਭਰੋਸਾ ਸੀ। ਸਵੇਰੇ ਜਦੋਂ ਮੈਂ ਦਫ਼ਤਰ ਗਿਆ, ਕੁਲਬੀਰ ਮੇਰੇ ਨਾਲ ਨਾਰਾਜ਼ ਹੋ ਗਿਆ। ਉਹ ਕਹਿਣ ਲੱਗਾ, ਕੱਲ੍ਹ ਤੂੰ ਡਿਨਰ 'ਤੇ ਕਿਉਂ ਨਹੀਂ ਆਇਆ? ਮੈਂ ਖਾਸ ਤੇਰੇ ਲਈ ਖਾਣਾ ਬਣਵਾਇਆ ਸੀ। ਤੈਨੂੰ ਪਤਾ ਹੈ ਮੇਰੀ ਪਤਨੀ ਕਿੰਨਾ ਨਾਰਾਜ਼ ਹੋ ਗਈ ਸੀ ਕਿ ਤੇਰਾ ਦੋਸਤ ਤਾਂ ਆਇਆ ਨਹੀਂ, ਤੂੰ ਬਿਨਾਂ ਵਜ੍ਹਾ ਮੇਰੇ ਕੋਲੋਂ ਮਿਹਨਤ ਕਰਵਾ ਦਿੱਤੀ। ਮੈਂ ਕਿਹਾ, ਯਾਰ ਕੁਲਬੀਰ, ਮੈਂ ਭਾਬੀ ਦੇ ਘੁੰਡ ਦਾ ਖਿਆਲ ਕਰਕੇ ਨਹੀਂ ਆਇਆ ਸੀ। ਉਹ ਘੁੰਡ ਵਿੱਚ ਰਹਿੰਦੀ ਹੈ। ਜਦੋਂ ਮੈਂ ਤੇਰੇ ਘਰ ਜਾਂਦਾ ਹਾਂ ਤਾਂ ਮੇਰੀ ਮੌਜੂਦਗੀ ਵਿੱਚ ਉਹਨਾਂ ਨੂੰ ਚਿਹਰਾ ਢੱਕ ਕੇ ਰੱਖਣਾ ਪੈਂਦਾ ਹੈ। ਮੈਨੂੰ ਉਹਨਾਂ ਨੂੰ ਤਕਲੀਫ ਦੇਣਾ ਚੰਗਾ ਨਹੀਂ ਲੱਗਦਾ। ਕੁਲਬੀਰ ਕਹਿਣ ਲੱਗਾ, ਯਾਰ ਮੇਰੀ ਪਤਨੀ ਸਿਰਫ ਤੇਰੇ ਸਾਹਮਣੇ ਹੀ ਅਜਿਹਾ ਨਹੀਂ ਕਰਦੀ, ਬਲਕਿ ਜਦੋਂ ਮੇਰਾ ਭਰਾ ਘਰ ਆਉਂਦਾ ਹੈ ਤਾਂ ਉਦੋਂ ਵੀ ਉਹ ਅਜਿਹਾ ਹੀ ਕਰਦੀ ਹੈ। ਤਾਂ ਕੀ ਮੈਂ ਆਪਣੇ ਭਰਾ ਨੂੰ ਘਰ ਬੁਲਾਉਣਾ ਬੰਦ ਕਰ ਦਿਆਂ? ਮੈਂ ਨਾਂਹ ਵਿੱਚ ਸਿਰ ਹਿਲਾਇਆ ਤੇ ਕਿਹਾ, ਉਹ ਤੇਰਾ ਸਕਾ ਭਰਾ ਹੈ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਵਜ੍ਹਾ ਨਾਲ ਤੇਰੇ ਅਤੇ ਭਾਬੀ ਵਿੱਚ ਝਗੜਾ ਹੋਵੇ। ਮੇਰੀ ਗੱਲ ਸੁਣ ਕੇ ਕੁਲਬੀਰ ਹੱਸਣ ਲੱਗਾ। ਉਹ ਕਹਿਣ ਲੱਗਾ, ਓਏ ਯਾਰ ਮੇਰੀ ਪਤਨੀ ਅਜਿਹੀ ਨਹੀਂ ਹੈ। ਲੱਗਦਾ ਹੈ ਜਸਪ੍ਰੀਤ ਭਾਬੀ ਤੈਨੂੰ ਮਹਿਮਾਨ ਬੁਲਾਉਣ ਦੀ ਇਜਾਜ਼ਤ ਨਹੀਂ ਦਿੰਦੀ, ਤਾਂ ਹੀ ਤਾਂ ਤੂੰ ਇੰਨਾ ਡਰਦਾ ਹੈ। ਜਦੋਂ ਕਿ ਮੇਰੀ ਪਤਨੀ ਕਹਿੰਦੀ ਹੈ ਕਿ ਕੁਲਬੀਰ, ਮਹਿਮਾਨਾਂ ਨੂੰ ਖਾਣਾ ਖਵਾਉਣ ਦਾ ਵੀ ਰੱਬ ਇਨਾਮ ਦਿੰਦਾ ਹੈ। ਮੈਂ ਕੁਲਬੀਰ ਦੀਆਂ ਗੱਲਾਂ ਸੁਣ ਕੇ ਇੱਕਦਮ ਹਲਕਾ ਹੋ ਗਿਆ ਅਤੇ ਕਿਹਾ, ਯਾਰ ਤੈਥੋਂ ਗੱਲਾਂ ਵਿੱਚ ਕੋਈ ਨਹੀਂ ਜਿੱਤ ਸਕਦਾ। ਅਗਲੀ ਵਾਰ ਜਦੋਂ ਤੂੰ ਮੈਨੂੰ ਬੁਲਾਏਂਗਾ ਤਾਂ ਮੈਂ ਜ਼ਰੂਰ ਆਵਾਂਗਾ। ਕੁਲਬੀਰ ਮੇਰੀ ਗੱਲ ਸੁਣ ਕੇ ਖੁਸ਼ ਹੋ ਗਿਆ ਸੀ। ਮੈਂ ਸੋਚਿਆ ਸੀ ਕਿ ਹੁਣ ਕੁਲਬੀਰ ਦੀ ਪਤਨੀ ਮੈਨੂੰ ਖਾਣੇ 'ਤੇ ਬੁਲਾਉਣ ਤੋਂ ਰੋਕ ਦੇਵੇਗੀ, ਪਰ ਮੈਨੂੰ ਕੀ ਪਤਾ ਸੀ ਕਿ ਉਹ ਦੋ ਦਿਨ ਬਾਅਦ ਫਿਰ ਮੈਨੂੰ ਆਪਣੇ ਨਾਲ ਘਰ ਵਿੱਚ ਚੱਲਣ ਲਈ ਕਹੇਗਾ। ਇਸ ਵਾਰ ਕੁਲਬੀਰ ਨੇ ਮੈਨੂੰ ਕਿਹਾ ਕਿ ਤੇਰੀ ਭਾਬੀ ਨੇ ਅੱਜ ਬਿਰਿਆਨੀ ਬਣਾਈ ਹੈ, ਤੈਨੂੰ ਮੇਰੇ ਨਾਲ ਚੱਲਣਾ ਹੀ ਪਵੇਗਾ। ਮੈਂ ਤਾਂ ਇਹ ਸੋਚ ਕੇ ਹੈਰਾਨ ਸੀ ਕਿ ਕੁਲਬੀਰ ਦੀ ਪਤਨੀ ਨੂੰ ਕਿਵੇਂ ਪਤਾ ਹੈ ਕਿ ਮੇਰੀ ਮਨਪਸੰਦ ਡਿਸ਼ ਕਿਹੜੀ ਹੈ। ਖੈਰ, ਕੁਲਬੀਰ ਨੇ ਮੈਨੂੰ ਕਿਹਾ ਤਾਂ ਮੈਨੂੰ ਨਾਲ ਜਾਣਾ ਹੀ ਪਿਆ ਸੀ, ਕਿਉਂਕਿ ਮੈਂ ਇਸ ਵਾਰ ਮਨ੍ਹਾ ਕਰਕੇ ਉਸਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ ਸੀ। ਅਜਿਹਾ ਨਹੀਂ ਸੀ ਕਿ ਪੂਰੇ ਦਫ਼ਤਰ ਵਿੱਚ ਕੁਲਬੀਰ ਦੀ ਸਿਰਫ ਮੇਰੇ ਨਾਲ ਹੀ ਦੋਸਤੀ ਸੀ। ਮੇਰੇ ਤੋਂ ਇਲਾਵਾ ਵੀ ਉਸਦੇ ਤਿੰਨ ਚਾਰ ਬਹੁਤ ਚੰਗੇ ਦੋਸਤ ਸਨ, ਪਰ ਉਹ ਕਦੇ ਵੀ ਉਹਨਾਂ ਨੂੰ ਆਪਣੇ ਘਰ ਨਹੀਂ ਲੈ ਕੇ ਗਿਆ ਸੀ, ਜਦੋਂ ਕਿ ਮੇਰੇ ਮਨ੍ਹਾ ਕਰਨ 'ਤੇ ਵੀ ਉਹ ਮੰਨਦਾ ਨਹੀਂ ਸੀ। ਮੈਂ ਕੁਲਬੀਰ ਨਾਲ ਉਸਦੇ ਘਰ ਚਲਾ ਗਿਆ ਸੀ। ਉਸਦੀ ਪਤਨੀ ਬਹੁਤ ਘਬਰਾਈ ਹੋਈ ਲੱਗ ਰਹੀ ਸੀ। ਉਸਨੇ ਕਾਲੇ ਰੰਗ ਦਾ ਕੱਪੜਾ ਪਾਇਆ ਹੋਇਆ ਸੀ ਅਤੇ ਦੁਪੱਟੇ ਨਾਲ ਆਪਣਾ ਚਿਹਰਾ ਪੂਰੀ ਤਰ੍ਹਾਂ ਢੱਕਿਆ ਹੋਇਆ ਸੀ। ਮੈਂ ਭਾਬੀ ਦੀ ਮੌਜੂਦਗੀ ਵਿੱਚ ਆਪਣੀਆਂ ਅੱਖਾਂ ਹੇਠਾਂ ਹੀ ਰੱਖਦਾ ਸੀ, ਪਰ ਫਿਰ ਵੀ ਜਦੋਂ ਉਹ ਕੁਝ ਬਰਤਨ ਰੱਖ ਰਹੀ ਹੁੰਦੀ ਸੀ ਤਾਂ ਬਰਤਨਾਂ ਦੇ ਵੱਜਣ ਦੀ ਆਵਾਜ਼ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਬਰਤਨ ਰੱਖਣ ਵਾਲੇ ਦੇ ਹੱਥ ਕੰਬ ਰਹੇ ਹਨ। ਖੈਰ, ਖਾਣਾ ਲੱਗ ਗਿਆ ਸੀ ਤਾਂ ਮੈਂ ਅਤੇ ਮੇਰਾ ਦੋਸਤ ਖਾਣੇ ਲਈ ਬੈਠ ਗਏ। ਤਾਂ ਉਦੋਂ ਹੀ ਮੈਨੂੰ ਜਸਪ੍ਰੀਤ ਦਾ ਖਿਆਲ ਆਇਆ। ਮੈਂ ਕਿਹਾ, ਯਾਰ ਤੇਰੀ ਭਾਬੀ ਪਰੇਸ਼ਾਨ ਹੋ ਰਹੀ ਹੋਵੇਗੀ, ਮੈਂ ਉਸਨੂੰ ਫੋਨ ਕਰਕੇ ਦੱਸ ਦਿਆਂ ਕਿ ਮੈਨੂੰ ਵਾਪਸ ਆਉਣ ਵਿੱਚ ਥੋੜ੍ਹੀ ਦੇਰ ਹੋ ਜਾਵੇਗੀ।
ਮੇਰੀ ਗੱਲ ਸੁਣ ਕੇ ਕੁਲਬੀਰ ਦੇ ਮੂੰਹ ਵਿੱਚ ਨਿਵਾਲਾ ਅਟਕ ਗਿਆ। ਮੈਂ ਝੱਟ ਨਾਲ ਉਸ ਨੂੰ ਪਾਣੀ ਦਾ ਗਿਲਾਸ ਦੇ ਦਿੱਤਾ, ਪਰ ਫਿਰ ਵੀ ਉਸ ਦੀ ਖੰਘ ਰੁਕੀ ਨਹੀਂ। ਫਿਰ ਉਹ ਬੋਲਿਆ, ਜੇ ਤੂੰ ਭਾਬੀ ਨੂੰ ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਫੋਨ ਕਰਕੇ ਦੱਸਦਾ ਰਹੇਂਗਾ ਤਾਂ ਉਹਨਾਂ ਦੇ ਦਿਲ ਵਿੱਚ ਤੇਰਾ ਰੁਤਬਾ ਘਟ ਜਾਵੇਗਾ। ਥੋੜ੍ਹਾ ਉਹਨਾਂ ਨੂੰ ਤੇਰਾ ਇੰਤਜ਼ਾਰ ਕਰਨ ਦੇ, ਇੰਤਜ਼ਾਰ ਦੀ ਤੜਫ ਨਾਲ ਹੀ ਪਿਆਰ ਵੱਧਦਾ ਹੈ। ਮੈਂ ਹੱਸ ਕੇ ਕਿਹਾ, ਬਸ ਬਸ, ਆਪਣੇ ਵਿਚਾਰ ਆਪਣੇ ਕੋਲ ਹੀ ਰੱਖ। ਸਾਡੇ ਵਿੱਚ ਤਾਂ ਬਚਪਨ ਤੋਂ ਹੀ ਬਹੁਤ ਪਿਆਰ ਹੈ। ਕੁਲਬੀਰ ਦੀ ਮੁਸਕਰਾਹਟ ਇੱਕ ਪਲ ਲਈ ਫਿੱਕੀ ਪੈ ਗਈ। ਉਸ ਦੇ ਚਿਹਰੇ 'ਤੇ ਕੋਈ ਵੱਖਰੀ ਜਿਹੀ ਝਲਕ ਸੀ ਜੋ ਮੈਂ ਸਮਝ ਨਹੀਂ ਸਕਿਆ। ਮੈਂ ਆਪਣਾ ਮੋਬਾਈਲ ਚੁੱਕਿਆ ਤੇ ਜਸਪ੍ਰੀਤ ਦਾ ਨੰਬਰ ਮਿਲਾਇਆ। ਘੰਟੀ ਵੱਜਣ ਲੱਗੀ, ਪਰ ਕਿਸੇ ਅਣਜਾਣੇ ਅਹਿਸਾਸ ਕਰਕੇ ਮੈਂ ਫੋਨ ਕੰਨ ਤੋਂ ਹਟਾ ਲਿਆ। ਮੈਨੂੰ ਲੱਗਿਆ ਜਿਵੇਂ ਜਸਪ੍ਰੀਤ ਦਾ ਮੋਬਾਈਲ ਰਸੋਈ ਵਿੱਚ ਹੀ ਵੱਜ ਰਿਹਾ ਹੋਵੇ, ਪਰ ਫਿਰ ਆਵਾਜ਼ ਬੰਦ ਹੋ ਗਈ। ਮੈਂ ਮੁੜ ਫੋਨ ਕੰਨ ਨਾਲ ਲਾਇਆ ਤੇ ਕਿਹਾ, ਜਸਪ੍ਰੀਤ ਕਿੱਥੇ ਹੈ? ਜਸਪ੍ਰੀਤ ਨੇ ਕਿਹਾ, ਮੈਂ ਕਿੱਥੇ ਜਾਵਾਂਗੀ, ਮੈਂ ਤਾਂ ਘਰ 'ਤੇ ਹੀ ਹਾਂ। ਤੁਸੀਂ ਦੱਸੋ ਕਿੱਥੇ ਹੋ? ਮੈਂ ਕਿੰਨੇ ਸਮੇਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ। ਮੈਂ ਕਿਹਾ, ਯਾਰ ਸੌਰੀ, ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀ। ਦਰਅਸਲ ਮੈਂ ਕੁਲਬੀਰ ਦੇ ਘਰ ਆਇਆ ਹਾਂ। ਮੈਂ ਇੱਥੇ ਹੀ ਖਾਣਾ ਖਾ ਲਿਆ ਹੈ, ਤੂੰ ਵੀ ਖਾਣਾ ਖਾ ਲੈ। ਜਸਪ੍ਰੀਤ ਨੇ ਹਾਂ ਕਿਹਾ ਤਾਂ ਮੈਂ ਫੋਨ ਰੱਖ ਦਿੱਤਾ। ਖਾਣਾ ਖਤਮ ਕਰਕੇ ਮੈਂ ਆਪਣੇ ਘਰ ਆ ਗਿਆ। ਘਰ ਵਿੱਚ ਦਾਖਲ ਹੋਇਆ ਤਾਂ ਕਿਸੇ ਅਹਿਸਾਸ ਕਰਕੇ ਇੱਕ ਪਲ ਲਈ ਰੁਕ ਗਿਆ। ਮੈਂ ਚੌਕੀਦਾਰ ਨੂੰ ਪੁੱਛਿਆ, ਭਾਈ ਸਾਹਿਬ, ਅੱਜ ਮੈਡਮ ਸਾਹਿਬਾ ਕਿਤੇ ਗਈ ਸੀ? ਉਸਨੇ ਹਾਂ ਵਿੱਚ ਸਿਰ ਹਿਲਾਇਆ ਤੇ ਕਿਹਾ, ਜੀ ਗਈ ਹੋਈ ਸੀ, ਹੁਣੇ ਵੀਹ ਮਿੰਟ ਪਹਿਲਾਂ ਹੀ ਆਏ ਹਨ। ਮੈਨੂੰ ਹੈਰਾਨੀ ਹੋਈ ਕਿਉਂਕਿ ਮੈਂ ਇੱਕ ਘੰਟਾ ਪਹਿਲਾਂ ਹੀ ਜਸਪ੍ਰੀਤ ਨੂੰ ਫੋਨ ਕੀਤਾ ਸੀ ਤੇ ਉਹ ਕਹਿ ਰਹੀ ਸੀ ਕਿ ਮੈਂ ਤਾਂ ਘਰ 'ਤੇ ਹਾਂ। ਪਤਾ ਨਹੀਂ ਉਹ ਆਪਣੀਆਂ ਗੱਲਾਂ ਮੈਥੋਂ ਕਿਉਂ ਲੁਕਾਉਣ ਲੱਗੀ ਸੀ। ਜਦੋਂ ਮੈਂ ਆਪਣੇ ਕਮਰੇ ਵਿੱਚ ਆਇਆ ਤਾਂ ਜਸਪ੍ਰੀਤ ਮੂੰਹ ਬਣਾ ਕੇ ਬੈਠੀ ਸੀ। ਮੈਂ ਉਸ ਦੇ ਸਾਹਮਣੇ ਬੈਠ ਕੇ ਕਿਹਾ, ਕੀ ਗੱਲ ਹੈ ਜਸਪ੍ਰੀਤ, ਤੂੰ ਬਹੁਤ ਨਾਰਾਜ਼ ਲੱਗ ਰਹੀ ਹੈ। ਉਹ ਕਹਿਣ ਲੱਗੀ, ਤਾਂ ਕੀ ਮੈਂ ਹੁਣ ਨਾਰਾਜ਼ ਵੀ ਨਹੀਂ ਹੋ ਸਕਦੀ? ਤੁਸੀਂ ਹਰ ਰੋਜ਼ ਆਪਣੇ ਦੋਸਤ ਦੇ ਘਰ ਚਲੇ ਜਾਂਦੇ ਹੋ। ਮੈਂ ਉਸ ਦੇ ਚਿਹਰੇ ਨੂੰ ਧਿਆਨ ਨਾਲ ਦੇਖਿਆ ਤੇ ਕਿਹਾ, ਜਸਪ੍ਰੀਤ, ਉਹ ਕੀ ਹੁੰਦਾ ਹੈ ਨਾ ਕਿ ਇਨਸਾਨ ਨੂੰ ਹਰ ਕੋਈ ਆਪਣੇ ਵਰਗਾ ਹੀ ਲੱਗਦਾ ਹੈ। ਧੋਖਾ ਉਹ ਖੁਦ ਦੇ ਰਿਹਾ ਹੁੰਦਾ ਹੈ ਤੇ ਇਲਜ਼ਾਮ ਕਿਸੇ ਹੋਰ 'ਤੇ ਲਾ ਦਿੰਦਾ ਹੈ। ਇਹ ਸੁਣ ਕੇ ਜਸਪ੍ਰੀਤ ਦਾ ਚਿਹਰਾ ਪੀਲਾ ਪੈ ਗਿਆ। ਉਹ ਘਬਰਾ ਕੇ ਕਹਿਣ ਲੱਗੀ, ਕੀ ਮਤਲਬ ਹੈ ਤੁਹਾਡਾ? ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੈਂ ਹੱਸ ਕੇ ਕਿਹਾ, ਯਾਰ ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੂੰ ਤਾਂ ਸੱਚਮੁੱਚ ਡਰ ਗਈ। ਮੇਰੀ ਗੱਲ ਸੁਣ ਕੇ ਉਸ ਦੀ ਗੱਲ ਗਲੇ ਵਿੱਚ ਹੀ ਅਟਕ ਗਈ। ਉਸਨੇ ਮੁਸ਼ਕਲ ਨਾਲ ਕਿਹਾ, ਨਹੀਂ ਮੈਂ ਕਿਉਂ ਡਰਾਂ? ਮੈਨੂੰ ਤਾਂ ਤੁਹਾਡੇ 'ਤੇ ਹੈਰਾਨੀ ਹੋ ਰਹੀ ਹੈ ਕਿ ਇੱਕ ਤਾਂ ਤੁਸੀਂ ਬਿਨਾਂ ਦੱਸੇ ਘਰੋਂ ਚਲੇ ਜਾਂਦੇ ਹੋ, ਫਿਰ ਮੇਰੇ ਸਵਾਲਾਂ ਦੇ ਜਵਾਬ ਦੇਣ ਦੀ ਥਾਂ ਗੱਲਾਂ ਘੁਮਾ ਫਿਰਾ ਕੇ ਕਰਦੇ ਹੋ। ਮੈਂ ਜਸਪ੍ਰੀਤ ਦਾ ਹੱਥ ਫੜ ਕੇ ਕਿਹਾ, ਜਸਪ੍ਰੀਤ, ਜਦੋਂ ਕੋਈ ਬਿਨਾਂ ਦੱਸੇ ਘਰੋਂ ਕਿਤੇ ਚਲਾ ਜਾਵੇ ਤਾਂ ਕੀ ਹੁੰਦਾ ਹੈ? ਜਸਪ੍ਰੀਤ ਨੇ ਕਿਹਾ, ਇਹ ਗਲਤ ਗੱਲ ਹੁੰਦੀ ਹੈ। ਪਤੀ ਪਤਨੀ ਇੱਕ ਦੂਜੇ ਦਾ ਪਰਛਾਵਾਂ ਹੁੰਦੇ ਹਨ।
ਉਹ ਇੱਕ ਦੂਜੇ ਦੇ ਰਾਜ਼ਦਾਰ ਹੁੰਦੇ ਹਨ। ਉਹਨਾਂ ਨੂੰ ਇੱਕ ਦੂਜੇ ਨਾਲ ਹਰ ਗੱਲ ਸਾਂਝੀ ਕਰਨੀ ਚਾਹੀਦੀ ਹੈ। ਘਰੋਂ ਦੱਸੇ ਬਿਨਾਂ ਜਾਣਾ ਬੁਰੀ ਗੱਲ ਹੈ। ਮੈਂ ਕਿਹਾ, ਜਦੋਂ ਪਤੀ ਬਿਨਾਂ ਦੱਸੇ ਘਰੋਂ ਚਲਾ ਜਾਵੇ ਤਾਂ ਬੁਰੀ ਗੱਲ ਹੁੰਦੀ ਹੈ। ਇਹ ਕਾਨੂੰਨ ਦੋਵਾਂ 'ਤੇ ਲਾਗੂ ਹੁੰਦਾ ਹੈ। ਇਹ ਸੁਣਦੇ ਹੀ ਮੇਰੀ ਪਤਨੀ ਨਾਰਾਜ਼ ਹੋ ਗਈ। ਉਸਨੇ ਹੱਥ ਛੁਡਾਇਆ ਤੇ ਬਾਹਰ ਚਲੀ ਗਈ। ਕਹਿਣ ਲੱਗੀ, ਨਾ ਜਾਣੇ ਕੁਲਬੀਰ ਦੇ ਘਰੋਂ ਕੀ ਖਾ ਕੇ ਆਉਂਦੇ ਹੋ ਕਿ ਤੇਰੀਆਂ ਗੱਲਾਂ ਕਦੇ ਮੁੱਕਦੀਆਂ ਹੀ ਨਹੀਂ। ਉਹ ਬਾਹਰ ਚਲੀ ਗਈ ਤਾਂ ਮੈਂ ਸੋਚ ਵਿੱਚ ਪੈ ਗਿਆ ਕਿ ਮੇਰੀ ਪਤਨੀ ਮੈਨੂੰ ਝੂਠ ਬੋਲ ਕੇ ਬਾਹਰ ਕਿਉਂ ਜਾਂਦੀ ਹੈ। ਉਹ ਮੈਨੂੰ ਸਧਾਰਨ ਤਰੀਕੇ ਨਾਲ ਵੀ ਦੱਸ ਸਕਦੀ ਸੀ ਕਿ ਰਵਿੰਦਰ, ਜਦੋਂ ਤੇਰਾ ਫੋਨ ਆਇਆ ਸੀ ਮੈਂ ਘਰ 'ਤੇ ਨਹੀਂ ਸੀ, ਮੈਂ ਆਪਣੀ ਸਹੇਲੀ ਦੇ ਘਰ ਗਈ ਸੀ, ਜਾਂ ਫਿਰ ਜਾਣ ਤੋਂ ਪਹਿਲਾਂ ਇੱਕ ਮੈਸੇਜ ਭੇਜ ਸਕਦੀ ਸੀ। ਫਿਰ ਉਹ ਮੇਰੇ ਸਾਹਮਣੇ ਅਜਿਹਾ ਵਿਵਹਾਰ ਕਰਦੀ ਹੈ ਜਿਵੇਂ ਉਹ ਕਦੇ ਘਰੋਂ ਬਾਹਰ ਜਾਂਦੀ ਹੀ ਨਹੀਂ। ਅੱਜ ਮੈਂ ਜਸਪ੍ਰੀਤ ਨਾਲ ਇਹ ਗੱਲਾਂ ਘੁਮਾ ਫਿਰਾ ਕੇ ਇਸ ਲਈ ਕਰ ਰਿਹਾ ਸੀ ਕਿ ਸ਼ਾਇਦ ਉਹ ਘਬਰਾ ਕੇ ਮੈਨੂੰ ਸੱਚ ਦੱਸ ਦੇਵੇ, ਪਰ ਉਹ ਤਾਂ ਉਲਟਾ ਮੈਨੂੰ ਹੀ ਦੋਸ਼ ਦੇ ਕੇ ਚਲੀ ਗਈ। ਇਸ ਦਾ ਮਤਲਬ ਸੀ ਕਿ ਜਸਪ੍ਰੀਤ ਜਿੱਥੇ ਵੀ ਜਾਂਦੀ ਹੈ ਉਸ ਦੇ ਬਾਰੇ ਮੈਨੂੰ ਦੱਸਣਾ ਨਹੀਂ ਚਾਹੁੰਦੀ। ਪਰ ਮੇਰੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਸੀ ਕਿ ਮੇਰੀ ਪਤਨੀ ਕਿੱਥੇ ਜਾਂਦੀ ਹੈ, ਕਿਤੇ ਉਹ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸ ਗਈ। ਮੇਰੀ ਪਤਨੀ ਦੀ ਸੁਰੱਖਿਆ ਮੇਰੇ ਲਈ ਸਭ ਤੋਂ ਵੱਧ ਮਹੱਤਵਪੂਰਨ ਸੀ। ਮੈਂ ਸੋਚਿਆ ਕਿ ਮੈਂ ਆਪ ਹੀ ਪਤਾ ਲਗਾਵਾਂਗਾ। ਇਸ ਲਈ ਮੈਂ ਚੌਕੀਦਾਰ ਤੋਂ ਮਦਦ ਲੈਣ ਦਾ ਫੈਸਲਾ ਕੀਤਾ। ਸਵੇਰੇ ਦਫ਼ਤਰ ਜਾਣ ਤੋਂ ਪਹਿਲਾਂ ਮੈਂ ਚੌਕੀਦਾਰ ਨੂੰ ਇਸ਼ਾਰਾ ਕਰਕੇ ਘਰ ਦੇ ਬਾਹਰ ਬੁਲਾਇਆ। ਮੈਂ ਕਿਹਾ, ਭਾਈ ਸਾਹਿਬ, ਮੈਡਮ ਸਾਹਿਬਾ ਕਿੰਨੇ ਵਜੇ ਘਰੋਂ ਨਿਕਲਦੀ ਹੈ? ਉਹ ਸੋਚ ਵਿੱਚ ਪੈ ਗਿਆ ਤੇ ਕਹਿਣ ਲੱਗਿਆ, ਉਹ ਘਰੋਂ ਉਦੋਂ ਹੀ ਨਿਕਲਦੀ ਹੈ ਜਦੋਂ ਤੁਹਾਡੇ ਦਫ਼ਤਰ ਦੀ ਛੁੱਟੀ ਦਾ ਦਿਨ ਹੁੰਦਾ ਹੈ ਤੇ ਰੱਬ ਦੀ ਕਰਨੀ ਇਹ ਹੁੰਦੀ ਹੈ ਕਿ ਉਸ ਦਿਨ ਤੁਸੀਂ ਵੀ ਘਰ ਦੇਰ ਨਾਲ ਆਉਂਦੇ ਹੋ, ਪਰ ਤੁਹਾਡੇ ਆਉਣ ਤੋਂ ਪਹਿਲਾਂ ਮੈਡਮ ਸਾਹਿਬਾ ਘਰ ਵਿੱਚ ਆ ਜਾਂਦੀ ਹੈ। ਮੈਂ ਚੌਕੀਦਾਰ ਦਾ ਧੰਨਵਾਦ ਕੀਤਾ ਤੇ ਆਪਣੀ ਕਾਰ ਵਿੱਚ ਜਾ ਬੈਠਾ। ਚੌਕੀਦਾਰ ਨੇ ਜੋ ਜਾਣਕਾਰੀ ਦਿੱਤੀ ਸੀ ਉਸ ਨਾਲ ਇਹ ਲੱਗਦਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਸਪ੍ਰੀਤ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਮੈਂ ਕੁਲਬੀਰ ਦੇ ਘਰ ਜਾਣ ਵਾਲਾ ਹਾਂ। ਹੁਣ ਸੋਚਣ ਵਾਲੀ ਗੱਲ ਇਹ ਸੀ ਕਿ ਜੇ ਮੈਂ ਆਪਣੀ ਪਤਨੀ ਨੂੰ ਆਪਣੇ ਬਾਰੇ ਨਹੀਂ ਦੱਸਦਾ ਤਾਂ ਉਸ ਨੂੰ ਮੇਰੀ ਇਸ ਗੱਲ ਬਾਰੇ ਕੌਣ ਦੱਸਦਾ ਹੋਵੇਗਾ। ਜਸਪ੍ਰੀਤ 'ਤੇ ਮੈਨੂੰ ਅੰਨ੍ਹਾ ਵਿਸ਼ਵਾਸ ਸੀ, ਇਸ ਲਈ ਮੈਂ ਮੰਨ ਹੀ ਨਹੀਂ ਸਕਦਾ ਸੀ ਕਿ ਉਹ ਮੈਨੂੰ ਕਿਸੇ ਤਰ੍ਹਾਂ ਦਾ ਧੋਖਾ ਦੇ ਰਹੀ ਹੈ। ਪਰ ਫਿਰ ਵੀ ਇਹ ਸਾਰੀਆਂ ਗੱਲਾਂ ਮੈਨੂੰ ਪਰੇਸ਼ਾਨ ਕਰਨ ਵਾਲੀਆਂ ਸਨ। ਹੁਣ ਮੈਨੂੰ ਕਿਸੇ ਨਾ ਕਿਸੇ ਨਤੀਜੇ 'ਤੇ ਪਹੁੰਚਣਾ ਹੀ ਸੀ। ਮੈਂ ਇਹਨਾਂ ਦਿਨਾਂ ਵਿੱਚ ਬਹੁਤ ਪਰੇਸ਼ਾਨ ਰਹਿਣ ਲੱਗਾ ਸੀ। ਕੁਲਬੀਰ ਨੂੰ ਵੀ ਮੇਰੀ ਪਰੇਸ਼ਾਨੀ ਦਾ ਅਹਿਸਾਸ ਹੋ ਗਿਆ ਸੀ। ਉਹ ਕਹਿਣ ਲੱਗਿਆ, ਕੀ ਗੱਲ ਹੈ ਰਵਿੰਦਰ, ਤੂੰ ਅੱਜ ਕੱਲ੍ਹ ਬਹੁਤ ਪਰੇਸ਼ਾਨ ਜਿਹਾ ਲੱਗ ਰਿਹਾ ਹੈ। ਹੁਣ ਮੈਂ ਭਲਾ ਉਸ ਨੂੰ ਕੀ ਦੱਸਦਾ ਕਿ ਮੇਰੀ ਪਤਨੀ ਮੈਨੂੰ ਬਿਨਾਂ ਦੱਸੇ ਘਰ ਤੋਂ ਚਲੀ ਜਾਂਦੀ ਹੈ ਅਤੇ ਮੈਨੂੰ ਉਸ ਦੀ ਚਿੰਤਾ ਸਤਾਉਂਦੀ ਰਹਿੰਦੀ ਹੈ। ਮੈਂ ਗੱਲ ਬਣਾ ਕੇ ਕਿਹਾ, ਬਸ ਪਿਤਾ ਜੀ ਦੀ ਵਜ੍ਹਾ ਨਾਲ ਦੁਖੀ ਹਾਂ, ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਹੀ ਨਹੀਂ ਹੁੰਦਾ ਅਤੇ ਇਹ ਗੱਲ ਸੱਚ ਵੀ ਸੀ। ਕੁਲਬੀਰ ਕਹਿਣ ਲੱਗਾ, ਅੰਕਲ ਪਰਹੇਜ਼ ਤਾਂ ਕਰਦੇ ਹਨ ਨਾ? ਮੈਂ ਕਿਹਾ, ਮੈਂ ਆਪਣੇ ਛੋਟੇ ਭਰਾ ਨੂੰ ਫੋਨ ਕਰਕੇ ਪੁੱਛਿਆ ਸੀ, ਉਸਨੇ ਦੱਸਿਆ ਕਿ ਉਹ ਹਰ ਸਮੇਂ ਪਰਛਾਵੇਂ ਵਾਂਗ ਪਿਤਾ ਜੀ ਦੇ ਨਾਲ ਰਹਿੰਦਾ ਹੈ।
ਪਿਤਾ ਜੀ ਦੀ ਦਵਾਈ ਵੀ ਬਦਲ ਦਿੱਤੀ ਗਈ ਹੈ, ਪਰ ਉਹ ਠੀਕ ਨਹੀਂ ਹੋ ਰਹੇ। ਤਾਂ ਕੁਲਬੀਰ ਨੇ ਕਿਹਾ, ਇਹ ਤਾਂ ਬਹੁਤ ਚਿੰਤਾ ਦੀ ਗੱਲ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੇਰੇ ਪਿਤਾ ਜੀ ਜਲਦੀ ਠੀਕ ਹੋ ਜਾਣ। ਤੂੰ ਮੇਰੇ ਨਾਲ ਚੱਲ, ਅਸੀਂ ਥੋੜ੍ਹਾ ਬਾਜ਼ਾਰ ਚੱਲਦੇ ਹਾਂ। ਅੱਜ ਮੇਰੀ ਪਤਨੀ ਦਾ ਜਨਮ ਦਿਨ ਹੈ ਅਤੇ ਮੈਂ ਉਸ ਲਈ ਤੋਹਫ਼ਾ ਖਰੀਦਣਾ ਚਾਹੁੰਦਾ ਹਾਂ। ਥੋੜ੍ਹਾ ਬਾਜ਼ਾਰ ਘੁੰਮਾਂਗੇ ਤਾਂ ਤੇਰਾ ਮੂਡ ਵੀ ਫਰੈਸ਼ ਹੋ ਜਾਵੇਗਾ। ਮੈਂ ਨਾਂਹ ਵਿੱਚ ਸਿਰ ਹਿਲਾਇਆ ਅਤੇ ਕਿਹਾ, ਨਹੀਂ ਯਾਰ, ਮੈਂ ਨਹੀਂ ਆ ਸਕਦਾ। ਪਰ ਉਹ ਕੁਲਬੀਰ ਹੈ ਕਿ ਉਹ ਮੇਰੀ ਗੱਲ ਕਿੱਥੋਂ ਮੰਨਦਾ ਹੈ। ਉਹ ਤਾਂ ਜ਼ਿੱਦ ਕਰਨ ਲੱਗਾ ਅਤੇ ਮੈਨੂੰ ਸਾਡੀ ਦੋਸਤੀ ਦੀਆਂ ਕਸਮਾਂ ਦੇਣ ਲੱਗਾ। ਮੈਂ ਨਾਰਾਜ਼ ਹੋ ਕੇ ਕਿਹਾ, ਯਾਰ ਕੀ ਤੂੰ ਹਰ ਵੇਲੇ ਛੋਟਿਆਂ ਬੱਚਿਆਂ ਵਾਂਗ ਜ਼ਿੱਦ ਕਰਦਾ ਰਹਿੰਦਾ ਹੈ? ਕਦੇ-ਕਦੇ ਦੂਜਿਆਂ ਦੀ ਮਜਬੂਰੀ ਵੀ ਸਮਝ ਲੈਣੀ ਚਾਹੀਦੀ ਹੈ। ਤਾਂ ਕੁਲਬੀਰ ਨੇ ਅੱਗੋਂ ਕਿਹਾ, ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਪਰ ਮੈਂ ਤੇਰੇ ਨਾਲ ਹੀ ਜਾਣਾ ਹੈ, ਕਿਉਂਕਿ ਮੈਨੂੰ ਤੋਹਫ਼ਾ ਲੈਣ ਦਾ ਕੋਈ ਤਜਰਬਾ ਨਹੀਂ। ਮੈਂ ਭਾਰੀ ਮਨ ਨਾਲ ਉਸ ਦੇ ਨਾਲ ਚੱਲ ਪਿਆ, ਪਰ ਸੱਚ ਦੱਸਾਂ ਤਾਂ ਅੱਜ ਮੈਨੂੰ ਉਸ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਤਾਂ ਗੂੰਦ ਵਾਂਗ ਚਿਪਕ ਹੀ ਗਿਆ ਸੀ। ਮੈਂ ਤਾਂ ਉਸ ਦਿਨ ਨੂੰ ਕੋਸ ਰਿਹਾ ਸੀ ਜਦੋਂ ਮੇਰੀ ਦੋਸਤੀ ਕੁਲਬੀਰ ਨਾਲ ਹੋਈ ਸੀ। ਉਹ ਬਹੁਤ ਹੀ ਅਜੀਬ ਕਿਸਮ ਦਾ ਇਨਸਾਨ ਸੀ। ਉਸ ਨੂੰ ਦੂਜਿਆਂ ਦੀਆਂ ਸਮੱਸਿਆਵਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਤਾਂ ਚਾਹੁੰਦਾ ਸੀ ਕਿ ਸਿਰਫ ਉਸ ਦੀ ਗੱਲ ਹੀ ਸੁਣੀ ਜਾਵੇ। ਮੈਂ ਆਪਣੇ ਘਰ ਦੇ ਹਾਲਾਤਾਂ ਕਾਰਨ ਬਹੁਤ ਚਿੰਤਤ ਸੀ। ਉੱਪਰੋਂ ਕੁਲਬੀਰ ਨੇ ਮੇਰੇ ਨੱਕ ਵਿੱਚ ਦਮ ਕਰ ਰੱਖਿਆ ਸੀ। ਦਫ਼ਤਰ ਵਿੱਚ ਉਸ ਦੇ ਹੋਰ ਵੀ ਬਹੁਤ ਸਾਰੇ ਦੋਸਤ ਸਨ, ਮੈਂ ਇਕੱਲਾ ਹੀ ਨਹੀਂ ਸੀ। ਫਿਰ ਵੀ ਨਾ ਜਾਣੇ ਉਹ ਪਤਾ ਨਹੀਂ ਕਿਉਂ ਮੈਨੂੰ ਹੀ ਹਰ ਵੇਲੇ ਖਿੱਚਦਾ ਸੀ। ਅੱਜ ਅਸੀਂ ਬਾਜ਼ਾਰ ਗਏ ਤਾਂ ਉਹ ਕਹਿਣ ਲੱਗਾ ਕਿ ਉਹ ਆਪਣੀ ਪਤਨੀ ਲਈ ਝਾਂਜਰਾਂ ਲੈਣਾ ਚਾਹੁੰਦਾ ਹੈ ਅਤੇ ਤੂੰ ਡਿਜ਼ਾਈਨ ਪਸੰਦ ਕਰਨ ਵਿੱਚ ਮੇਰੀ ਮਦਦ ਕਰੀਂ। ਮੈਂ ਵੀ ਜਲਦੀ ਘਰ ਜਾਣਾ ਚਾਹੁੰਦਾ ਸੀ, ਇਸ ਲਈ ਉਸ ਦੀ ਮਦਦ ਕਰਨ ਲੱਗ ਪਿਆ। ਉਦੋਂ ਹੀ ਮੇਰੀ ਨਜ਼ਰ ਇੱਕ ਬਹੁਤ ਖੂਬਸੂਰਤ ਝਾਂਜਰਾਂ ਦੇ ਜੋੜੇ 'ਤੇ ਪਈ। ਉਹ ਝਾਂਜਰਾਂ ਇੰਨੀਆਂ ਸੋਹਣੀਆਂ ਲੱਗ ਰਹੀਆਂ ਸੀ ਕਿ ਵੇਖ ਕੇ ਹੀ ਦਿਲ ਖੁਸ਼ ਹੋ ਗਿਆ। ਮੈਂ ਕਿਹਾ, ਇਹ ਲੈ ਲੈ, ਭਾਬੀ ਨੂੰ ਵੀ ਬਹੁਤ ਪਸੰਦ ਆ ਜਾਵੇਗੀ। ਕੁਲਬੀਰ ਨੇ ਮੇਰੀ ਪਸੰਦ ਦੀਆਂ ਝਾਂਜਰਾਂ ਖਰੀਦ ਲਈਆਂ ਅਤੇ ਫਿਰ ਅਸੀਂ ਘਰ ਆ ਗਏ। ਅੱਜ ਜਸਪ੍ਰੀਤ ਘਰ ਵਿੱਚ ਹੀ ਸੀ। ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ, ਜਦੋਂ ਕਿ ਅੱਜ ਕੱਲ੍ਹ ਮੈਂ ਇੰਨਾ ਪਰੇਸ਼ਾਨ ਰਹਿਣ ਲੱਗਾ ਸੀ ਕਿ ਖੁਸ਼ ਹੋਣਾ ਹੀ ਭੁੱਲ ਗਿਆ ਸੀ। ਜਸਪ੍ਰੀਤ ਮੇਰੇ ਕੋਲ ਆ ਕੇ ਬੈਠ ਗਈ ਅਤੇ ਗੱਲਾਂ ਕਰਨ ਲੱਗੀ। ਉਹ ਕੁਝ ਸਮੇਂ ਤੱਕ ਇੱਧਰ-ਉੱਧਰ ਦੀਆਂ ਗੱਲਾਂ ਕਰਦੀ ਰਹੀ, ਜਦੋਂ ਕਿ ਮੈਂ ਸਿਰਫ ਹਾਂ-ਨਾ ਵਿੱਚ ਹੀ ਜਵਾਬ ਦੇ ਰਿਹਾ ਸੀ। ਉਸ ਨੇ ਅਚਾਨਕ ਮੈਨੂੰ ਪੁੱਛਿਆ ਕਿ ਰਵਿੰਦਰ, ਕੁਲਬੀਰ ਨਾਲ ਤੇਰੀ ਦੋਸਤੀ ਕਿਵੇਂ ਹੋਈ? ਉਸ ਦਾ ਸਵਾਲ ਸੁਣ ਕੇ ਮੈਂ ਚੌਂਕ ਗਿਆ। ਹੁਣ ਮੈਨੂੰ ਅਹਿਸਾਸ ਹੋਇਆ ਕਿ ਵਿਆਹ ਤੋਂ ਲੈ ਕੇ ਅੱਜ ਤੱਕ ਜਸਪ੍ਰੀਤ ਹਰ ਗੱਲਬਾਤ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਕੁਲਬੀਰ ਦਾ ਜ਼ਿਕਰ ਕਰਦੀ ਰਹਿੰਦੀ ਸੀ ਅਤੇ ਮੈਨੂੰ ਉਸ ਬਾਰੇ ਸਵਾਲ ਪੁੱਛਦੀ ਰਹਿੰਦੀ ਸੀ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਉਹ ਕੁਲਬੀਰ ਵਿੱਚ ਇੰਨੀ ਦਿਲਚਸਪੀ ਕਿਉਂ ਲੈਂਦੀ ਹੈ। ਮੈਂ ਕਿਹਾ, ਕੁਲਬੀਰ ਨਾਲ ਮੇਰੀ ਦੋਸਤੀ ਸਿਰਫ ਇੱਕ ਸਾਲ ਪਹਿਲਾਂ ਹੀ ਹੋਈ ਸੀ।
ਸਾਡੇ ਵਿਆਹ ਤੋਂ ਬਾਅਦ ਹੀ ਅਸੀਂ ਦੋਸਤ ਬਣੇ ਸੀ। ਮੈਨੂੰ ਮਿਲਣ ਤੋਂ ਪਹਿਲਾਂ ਦਫ਼ਤਰ ਵਿੱਚ ਉਸਦੇ ਕਈ ਹੋਰ ਵੀ ਦੋਸਤ ਸਨ, ਪਰ ਮੇਰੇ ਨਾਲ ਦੋਸਤੀ ਤੋਂ ਬਾਅਦ ਉਸਨੇ ਸਭ ਨੂੰ ਪਿੱਛੇ ਛੱਡ ਦਿੱਤਾ। ਹੁਣ ਤਾਂ ਉਹ ਹਰ ਵੇਲੇ ਮੇਰੇ ਨਾਲ ਹੀ ਗੱਲ ਕਰਦਾ ਹੈ, ਹਰ ਜਗ੍ਹਾ ਮੈਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ, ਆਪਣੇ ਘਰ ਵੀ ਲੈ ਜਾਂਦਾ ਹੈ। ਮੈਂ ਤਾਂ ਮਨ੍ਹਾ ਕਰ ਦਿੰਦਾ ਹਾਂ ਕਿਉਂਕਿ ਉਸ ਦੀ ਪਤਨੀ ਹਮੇਸ਼ਾ ਘੁੰਡ ਵਿੱਚ ਰਹਿੰਦੀ ਹੈ ਅਤੇ ਮੈਨੂੰ ਰੋਜ਼-ਰੋਜ਼ ਉਹਨਾਂ ਦੇ ਘਰ ਜਾਣਾ ਚੰਗਾ ਨਹੀਂ ਲੱਗਦਾ। ਪਰ ਕੁਲਬੀਰ ਮੇਰੀ ਗੱਲ ਕਦੇ ਨਹੀਂ ਸਮਝਦਾ। ਉਹ ਹਰ ਗੱਲ ਵਿੱਚ ਜ਼ਿੱਦ ਕਰਦਾ ਹੈ। ਹੁਣ ਮੈਂ ਉਸ ਤੋਂ ਥੱਕ ਚੁੱਕਾ ਹਾਂ। ਜਸਪ੍ਰੀਤ ਨੇ ਤੁਰੰਤ ਕਿਹਾ, ਕਿਸੇ ਦੀ ਇਮਾਨਦਾਰੀ ਅਤੇ ਪਿਆਰ ਤੋਂ ਤੰਗ ਨਹੀਂ ਹੋਣਾ ਚਾਹੀਦਾ। ਖੁਸ਼ਕਿਸਮਤ ਉਹ ਹੁੰਦਾ ਹੈ ਜਿਸ ਨੂੰ ਸੱਚੇ ਦੋਸਤ ਮਿਲਦੇ ਹਨ। ਮੈਂ ਸਿਰ ਹਿਲਾ ਕੇ ਗੱਲ ਮੁਕਾ ਦਿੱਤੀ। ਅੱਜ ਮੈਂ ਜਸਪ੍ਰੀਤ ਨੂੰ ਕੁਲਬੀਰ ਬਾਰੇ ਖੁੱਲ੍ਹ ਕੇ ਦੱਸ ਦਿੱਤਾ ਸੀ। ਫਿਰ ਜਸਪ੍ਰੀਤ ਨੇ ਮੇਰਾ ਹੱਥ ਫੜਿਆ ਤੇ ਪੁੱਛਿਆ, ਰਵਿੰਦਰ, ਜੇ ਤੁਹਾਨੂੰ ਕਦੇ ਪਤਾ ਲੱਗੇ ਕਿ ਕੁਲਬੀਰ ਨੇ ਤੁਹਾਨੂੰ ਧੋਖਾ ਦਿੱਤਾ ਹੈ ਤਾਂ ਤੁਸੀਂ ਕੀ ਕਰੋਗੇ? ਉਸ ਦੇ ਸਵਾਲ ਤੇ ਮੇਰੇ ਕੰਨ ਖੜ੍ਹੇ ਹੋ ਗਏ। ਮੈਂ ਪੁੱਛਿਆ, ਕਿਸ ਤਰ੍ਹਾਂ ਦਾ ਧੋਖਾ? ਕਾਰੋਬਾਰ ਵਿੱਚ ਜਾਂ ਨਿੱਜੀ ਜ਼ਿੰਦਗੀ ਵਿੱਚ? ਜਸਪ੍ਰੀਤ ਨੇ ਕਿਹਾ, ਨਿੱਜੀ ਜ਼ਿੰਦਗੀ ਵਿੱਚ। ਮਤਲਬ ਜੇ ਤੁਹਾਡਾ ਦੋਸਤ ਤੁਹਾਡੇ ਹੱਕ ਤੇ ਡਾਕਾ ਮਾਰੇ, ਤੁਸੀਂ ਕਿਸੇ ਚੀਜ਼ ਨੂੰ ਦਿਲੋਂ ਚਾਹੋ ਅਤੇ ਕੁਲਬੀਰ ਉਹ ਤੁਹਾਡੇ ਤੋਂ ਖੋਹ ਲਵੇ ਤਾਂ? ਜਸਪ੍ਰੀਤ ਦਾ ਸਵਾਲ ਸੁਣ ਕੇ ਮੇਰਾ ਮਨ ਘਬਰਾ ਗਿਆ। ਕੁਲਬੀਰ ਅਤੇ ਜਸਪ੍ਰੀਤ ਨਾਲ ਜੁੜੀਆਂ ਕਈ ਗੱਲਾਂ ਆਪਸ ਵਿੱਚ ਜੁੜਦੀਆਂ ਲੱਗ ਰਹੀਆਂ ਸਨ ਅਤੇ ਹੁਣ ਇਹ ਨਵਾਂ ਸਵਾਲ। ਮੈਂ ਕਿਹਾ, ਜਸਪ੍ਰੀਤ, ਜੋ ਚੀਜ਼ ਮੇਰੀ ਹੋਵੇਗੀ ਉਹ ਮੈਨੂੰ ਛੱਡ ਕੇ ਕਦੇ ਕੁਲਬੀਰ ਕੋਲ ਨਹੀਂ ਜਾਵੇਗੀ। ਜਸਪ੍ਰੀਤ ਨੇ ਫਿਰ ਪੁੱਛਿਆ, ਪਰ ਫਿਰ ਵੀ ਜੇ ਕਦੇ ਇੱਦਾਂ ਹੋਇਆ ਤਾਂ ਤੁਸੀਂ ਕੁਲਬੀਰ ਨਾਲ ਕਿਵੇਂ ਦਾ ਸਲੂਕ ਕਰੋਗੇ? ਕੀ ਤੁਸੀਂ ਉਸ ਨਾਲ ਦੋਸਤੀ ਖਤਮ ਕਰ ਦਿਓਗੇ? ਮੈਂ ਬੇਚੈਨ ਹੋ ਕੇ ਪਾਸਾ ਬਦਲਿਆ ਤੇ ਕਿਹਾ, ਤੂੰ ਕੀ ਫਜ਼ੂਲ ਦੇ ਸਵਾਲ ਲੈ ਕੇ ਬੈਠ ਗਈ ਹੈਂ? ਉੱਠ, ਮੇਰੇ ਲਈ ਚਾਹ ਬਣਾ ਕੇ ਲਿਆ। ਜਸਪ੍ਰੀਤ ਚੁੱਪਚਾਪ ਰਸੋਈ ਵਿੱਚ ਚਲੀ ਗਈ, ਪਰ ਉਸ ਦੇ ਚਿਹਰੇ ਤੇ ਪਰੇਸ਼ਾਨੀ ਸਾਫ਼ ਸੀ। ਮੈਂ ਅੰਦਰ ਹੀ ਅੰਦਰ ਸੜ ਰਿਹਾ ਸੀ। ਹੁਣ ਮੈਂ ਚਾਹੁੰਦਾ ਸੀ ਕਿ ਸਾਰੀ ਗੱਲ ਮੇਰੇ ਸਾਹਮਣੇ ਪੂਰੀ ਤਰ੍ਹਾਂ ਖੁੱਲ੍ਹੇ, ਪਰ ਕੋਈ ਸੁਰਾਗ ਮੇਰੇ ਹੱਥ ਨਹੀਂ ਲੱਗ ਰਿਹਾ ਸੀ। ਮੈਂ ਸੋਚ ਲਿਆ ਸੀ ਕਿ ਇਸ ਰਾਜ਼ ਤੋਂ ਪਰਦਾ ਉਠਾਉਣ ਲਈ ਮੈਂ ਹਰ ਹੱਦ ਪਾਰ ਕਰਾਂਗਾ, ਚਾਹੇ ਇਸ ਲਈ ਮੈਨੂੰ ਜਸਪ੍ਰੀਤ ਨਾਲ ਸਖਤੀ ਹੀ ਕਿਉਂ ਨਾ ਕਰਨੀ ਪਏ। ਪਰ ਮੈਨੂੰ ਕੀ ਪਤਾ ਸੀ ਕਿ ਕਿਸਮਤ ਮੇਰੇ ਲਈ ਕੁਝ ਹੋਰ ਹੀ ਸੋਚ ਰਹੀ ਹੈ। ਉਹ ਮੈਨੂੰ ਖੁੱਲ੍ਹਾ ਇਸ਼ਾਰਾ ਦੇਣ ਵਾਲੀ ਸੀ। ਹੋਇਆ ਇਹ ਕਿ ਜਦੋਂ ਅਗਲੇ ਦਿਨ ਮੈਂ ਦਫ਼ਤਰ ਤੋਂ ਘਰ ਵਾਪਸ ਆਇਆ ਤਾਂ ਇਹ ਦੇਖ ਕੇ ਮੇਰੀ ਜਾਨ ਹੀ ਨਿਕਲ ਗਈ ਕਿ ਜਸਪ੍ਰੀਤ ਨੇ ਉਹੀ ਝਾਂਜਰਾਂ ਪਾਈਆਂ ਹੋਈਆਂ ਸਨ ਜੋ ਕੱਲ੍ਹ ਕੁਲਬੀਰ ਨੇ ਮੇਰੇ ਨਾਲ ਜਾ ਕੇ ਆਪਣੀ ਪਤਨੀ ਲਈ ਖਰੀਦੀਆਂ ਸੀ। ਮੈਂ ਇਹਨਾਂ ਝਾਂਜਰਾਂ ਨੂੰ ਦੇਖ ਕੇ ਹੈਰਾਨ ਰਹਿ ਗਿਆ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਕੁਲਬੀਰ ਅਤੇ ਜਸਪ੍ਰੀਤ ਦਾ ਆਪਸ ਵਿੱਚ ਕੋਈ ਨਾ ਕੋਈ ਰਿਸ਼ਤਾ ਤਾਂ ਜ਼ਰੂਰ ਹੈ। ਮੈਂ ਕਿਹਾ, ਜਸਪ੍ਰੀਤ, ਤੂੰ ਇੰਨੀਆਂ ਸੋਹਣੀਆਂ ਝਾਂਜਰਾਂ ਕਿੱਥੋਂ ਲਈਆਂ? ਇਹ ਤਾਂ ਤੇਰੇ ਪੈਰਾਂ ਵਿੱਚ ਬਹੁਤ ਸੋਹਣੀਆਂ ਲੱਗ ਰਹੀਆਂ ਹੈ। ਮੈਂ ਜਾਣ ਬੁੱਝ ਕੇ ਉਸ ਨੂੰ ਜਲਦੀ ਵਾਲੇ ਅੰਦਾਜ਼ ਵਿੱਚ ਕਿਹਾ ਸੀ ਤਾਂ ਜੋ ਜਸਪ੍ਰੀਤ ਨੂੰ ਕੋਈ ਸ਼ੱਕ ਨਾ ਹੋਵੇ। ਉਹ ਮੁਸਕਰਾ ਕੇ ਕਹਿਣ ਲੱਗੀ, ਰਵਿੰਦਰ, ਜਦੋਂ ਤੁਸੀਂ ਦਫ਼ਤਰ ਚਲੇ ਜਾਂਦੇ ਹੋ ਨਾ, ਤਾਂ ਉਦੋਂ ਮੈਂ ਅਕਸਰ ਆਪਣੀ ਸਹੇਲੀ ਦੇ ਘਰ ਚਲੀ ਜਾਂਦੀ ਹਾਂ। ਉਸੇ ਸਹੇਲੀ ਨੇ ਮੈਨੂੰ ਇਹ ਝਾਂਜਰਾਂ ਲਿਆ ਕੇ ਦਿੱਤੀਆਂ ਹਨ। ਮੈਂ ਸਿਰ ਹਿਲਾ ਦਿੱਤਾ ਸੀ। ਹੁਣ ਮੈਂ ਪੂਰਾ ਪਲਾਨ ਸੋਚ ਲਿਆ ਸੀ।
ਇਸ ਲਈ ਅਗਲੇ ਦਿਨ ਜਦੋਂ ਮੈਂ ਦਫ਼ਤਰ ਗਿਆ ਤਾਂ ਕੁਲਬੀਰ ਨੂੰ ਕਿਹਾ, ਅੱਜ ਮੈਂ ਤੇਰੇ ਘਰ ਡਿਨਰ ਤੇ ਆਵਾਂਗਾ, ਆਪਣੀ ਪਤਨੀ ਨੂੰ ਕਹੀਂ ਕਿ ਕੁਝ ਵਧੀਆ ਖਾਣਾ ਬਣਾਵੇ। ਕੁਲਬੀਰ ਬਹੁਤ ਖੁਸ਼ ਹੋ ਗਿਆ ਅਤੇ ਉਸਨੇ ਤੁਰੰਤ ਥੋੜ੍ਹਾ ਦੂਰ ਜਾ ਕੇ ਆਪਣੀ ਪਤਨੀ ਨੂੰ ਫੋਨ ਕੀਤਾ ਸੀ। ਛੁੱਟੀ ਹੋਣ ਵਿੱਚ ਇੱਕ ਘੰਟਾ ਬਾਕੀ ਸੀ ਤਾਂ ਉਦੋਂ ਮੈਂ ਕੁਲਬੀਰ ਨੂੰ ਬਿਨਾਂ ਦੱਸੇ ਚੋਰੀ ਛੁਪੇ ਦਫ਼ਤਰ ਤੋਂ ਨਿਕਲ ਗਿਆ ਅਤੇ ਉਸਦੇ ਘਰ ਵੱਲ ਵਧਣ ਲੱਗਾ। ਉਸ ਦੇ ਘਰ ਪਹੁੰਚਦਿਆਂ ਹੀ ਮੈਂ ਅਚਾਨਕ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਅੰਦਰ ਦਾਖਲ ਹੋ ਗਿਆ ਤਾਂ ਉਦੋਂ ਸਾਹਮਣੇ ਦਾ ਮੰਜ਼ਰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉੱਥੇ ਤਾਂ ਮੇਰੀ ਪਤਨੀ ਜਸਪ੍ਰੀਤ ਬੈਠੀ ਸੀ। ਜਸਪ੍ਰੀਤ ਮੈਨੂੰ ਦੇਖ ਕੇ ਥੋੜ੍ਹੀ ਘਬਰਾ ਗਈ। ਮੈਂ ਅੱਗੇ ਵਧਿਆ ਤਾਂ ਕਿਹਾ, ਜਸਪ੍ਰੀਤ ਤੂੰ ਅਤੇ ਇੱਥੇ, ਤੂੰ ਇਹਨਾਂ ਨੂੰ ਕਿਵੇਂ ਜਾਣਦੀ ਹੈ? ਜਸਪ੍ਰੀਤ ਰੋਣ ਲੱਗੀ ਅਤੇ ਮੇਰੇ ਪੈਰਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ, ਰਵਿੰਦਰ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ। ਰਵਿੰਦਰ, ਤੁਸੀਂ ਤਾਂ ਜਾਣਦੇ ਹੋ ਕਿ ਤੁਹਾਡੇ ਪਿਤਾ ਜੀ ਦੇ ਦੋਸਤ ਦੇ ਘਰ ਦੋ ਜੁੜਵਾ ਧੀਆਂ ਪੈਦਾ ਹੋਈਆਂ ਸਨ। ਦੋਵਾਂ ਦਾ ਰੰਗ ਰੂਪ ਵੀ ਇੱਕੋ ਜਿਹਾ ਸੀ। ਤੁਹਾਡੀ ਜਸਪ੍ਰੀਤ ਨਾਲ ਮੰਗਣੀ ਹੋ ਚੁੱਕੀ ਸੀ। ਉਹ ਵੀ ਤੁਹਾਨੂੰ ਬਹੁਤ ਚਾਹੁੰਦੀ ਸੀ, ਪਰ ਜਦੋਂ ਵਿਆਹ ਦੀ ਤਾਰੀਖ ਤੈਅ ਹੋ ਗਈ ਸੀ ਤਾਂ ਉਹ ਥੋੜ੍ਹੀ ਘਬਰਾਈ ਹੋਈ ਸੀ। ਮੈਨੂੰ ਉਸ 'ਤੇ ਸ਼ੱਕ ਹੋਇਆ ਕਿ ਜ਼ਰੂਰ ਕੁਝ ਤਾਂ ਗੜਬੜ ਹੈ। ਮੈਂ ਉਸ ਨੂੰ ਕਈ ਵਾਰ ਪੁੱਛਿਆ, ਪਰ ਉਸਨੇ ਮੈਨੂੰ ਅੰਦਰ ਦੀ ਗੱਲ ਨਹੀਂ ਦੱਸੀ। ਫਿਰ ਜਦੋਂ ਵਿਆਹ ਦਾ ਦਿਨ ਆਇਆ ਤਾਂ ਜਸਪ੍ਰੀਤ ਘਰੋਂ ਭੱਜ ਗਈ। ਉਸਨੇ ਇੱਕ ਖਤ ਲਿਖਿਆ ਸੀ, ਜਿਸ ਵਿੱਚ ਉਸਨੇ ਦੱਸਿਆ ਸੀ ਕਿ ਉਹ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹੈ ਅਤੇ ਉਸੇ ਨਾਲ ਭੱਜ ਕੇ ਜਾ ਰਹੀ ਹੈ। ਇਹ ਸਭ ਪੜ੍ਹਨ ਤੋਂ ਬਾਅਦ ਤਾਂ ਘਰ ਵਾਲਿਆਂ 'ਤੇ ਦੁੱਖਾਂ ਦਾ ਪਹਾੜ ਹੀ ਡਿੱਗ ਗਿਆ ਸੀ। ਪਿਤਾ ਜੀ ਨੇ ਮੇਰੇ ਸਾਹਮਣੇ ਹੱਥ ਜੋੜੇ ਅਤੇ ਕਿਹਾ, ਗੁਰਪ੍ਰੀਤ ਧੀਏ, ਤੂੰ ਸਾਡੀ ਇੱਜ਼ਤ ਬਚਾ ਲੈ, ਜਸਪ੍ਰੀਤ ਦੀ ਥਾਂ ਤੂੰ ਦੁਲਹਨ ਬਣ ਜਾ ਅਤੇ ਮੈਨੂੰ ਉਹਨਾਂ ਦੀ ਗੱਲ ਮੰਨਣੀ ਪਈ। ਮੈਂ ਦੁਲਹਨ ਬਣ ਗਈ ਅਤੇ ਤੁਹਾਡੇ ਨਾਲ ਵਿਦਾ ਹੋ ਕੇ ਆ ਗਈ। ਪਿੱਛੋਂ ਘਰ ਵਾਲਿਆਂ ਨੇ ਇਹ ਨਾਟਕ ਰਚਿਆ ਕਿ ਗੁਰਪ੍ਰੀਤ ਕਿਸੇ ਲੜਕੇ ਨਾਲ ਭੱਜ ਗਈ ਹੈ। ਮੈਂ ਬੇਕਸੂਰ ਸੀ, ਪਰ ਫਿਰ ਵੀ ਘਰ ਵਾਲਿਆਂ ਨੇ ਮੈਨੂੰ ਹੀ ਦੋਸ਼ੀ ਕਿਹਾ। ਮੈਂ ਉਦੋਂ ਤੋਂ ਅੱਜ ਤੱਕ ਜਸਪ੍ਰੀਤ ਬਣ ਕੇ ਤੁਹਾਡੇ ਨਾਲ ਰਹਿ ਰਹੀ ਹਾਂ। ਇੱਕ ਦਿਨ ਤੁਹਾਡਾ ਦੋਸਤ ਕੁਲਬੀਰ ਖਾਣੇ ਤੇ ਘਰ ਆਇਆ ਹੋਇਆ ਸੀ। ਮੈਂ ਉਸ ਨੂੰ ਨਹੀਂ ਜਾਣਦੀ ਸੀ, ਪਰ ਮੇਰਾ ਚਿਹਰਾ ਜਸਪ੍ਰੀਤ ਨਾਲ ਮਿਲਦਾ ਜੁਲਦਾ ਹੋਣ ਕਾਰਨ ਉਹ ਪਹਿਚਾਣ ਗਿਆ। ਘਰ ਜਾ ਕੇ ਉਸਨੇ ਜਸਪ੍ਰੀਤ ਨੂੰ ਇਸ ਦਾ ਜ਼ਿਕਰ ਕੀਤਾ ਤਾਂ ਜਸਪ੍ਰੀਤ ਨੇ ਮੈਨੂੰ ਫੋਨ ਕੀਤਾ ਤੇ ਸਾਡਾ ਫਿਰ ਸੰਪਰਕ ਹੋਇਆ। ਕੁਲਬੀਰ ਤੁਹਾਨੂੰ ਇਸ ਲਈ ਜ਼ਬਰਦਸਤੀ ਆਪਣੇ ਘਰ ਲੈ ਕੇ ਜਾਂਦਾ ਸੀ ਤਾਂ ਕਿ ਮੈਨੂੰ ਅਤੇ ਮੇਰੀ ਭੈਣ ਨੂੰ ਇਕੱਠੇ ਸਮਾਂ ਬਿਤਾਉਣ ਦਾ ਮੌਕਾ ਮਿਲ ਸਕੇ। ਤੁਸੀਂ ਤੇ ਕੁਲਬੀਰ ਲੌਜ ਵਿੱਚ ਬੈਠ ਜਾਂਦੇ ਸੀ, ਜਦੋਂ ਕਿ ਜਸਪ੍ਰੀਤ ਅਤੇ ਮੈਂ ਉਸ ਦੇ ਕਮਰੇ ਵਿੱਚ ਬੈਠਦੀਆਂ ਸੀ। ਫਿਰ ਮੈਂ ਪਿਛਲੇ ਦਰਵਾਜ਼ੇ ਤੋਂ ਨਿਕਲ ਕੇ ਤੁਹਾਡੇ ਨਾਲੋਂ ਪਹਿਲਾਂ ਹੀ ਘਰ ਪਹੁੰਚ ਜਾਂਦੀ ਸੀ। ਮੈਂ ਤੁਹਾਡੇ ਦਫ਼ਤਰ ਦੇ ਸਮੇਂ ਘਰੋਂ ਇਸ ਲਈ ਨਹੀਂ ਨਿਕਲਦੀ ਸੀ ਕਿ ਕਿਤੇ ਤੁਸੀਂ ਅਚਾਨਕ ਘਰ ਨਾ ਆ ਆ ਜਾਇਓ। ਘਰ ਆ ਕੇ ਤੁਸੀਂ ਪੁੱਛਦੇ ਕਿ ਕਿੱਥੇ ਗਈ ਸੀ, ਤਾਂ ਉਦੋਂ ਮੈਂ ਤੁਹਾਨੂੰ ਕੀ ਜਵਾਬ ਦਿੰਦੀ। ਖੈਰ, ਜਿਸ ਦਿਨ ਤੁਹਾਨੂੰ ਕੁਲਬੀਰ ਦੇ ਘਰ ਜਾਣਾ ਹੁੰਦਾ ਸੀ, ਉਹ ਫੋਨ ਕਰਕੇ ਤੁਹਾਡੇ ਨਾਲੋਂ ਪਹਿਲਾਂ ਹੀ ਮੈਨੂੰ ਬੁਲਾ ਲੈਂਦੀ ਸੀ। ਇਸ ਲਈ ਤੁਹਾਨੂੰ ਕਦੇ ਪਤਾ ਨਹੀਂ ਲੱਗ ਸਕਿਆ। ਇੰਨੀ ਦੇਰ ਵਿੱਚ ਜਸਪ੍ਰੀਤ ਵੀ ਕਿਚਨ ਤੋਂ ਨਿਕਲ ਕੇ ਬਾਹਰ ਆ ਗਈ ਸੀ। ਉਸਨੇ ਮੇਰੇ ਸਾਹਮਣੇ ਹੱਥ ਜੋੜ ਦਿੱਤੇ ਅਤੇ ਰੋਣ ਲੱਗੀ। ਉਹ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ ਰਵਿੰਦਰ, ਮੈਂ ਕੁਲਵੀਰ ਨੂੰ ਬਹੁਤ ਪਿਆਰ ਕਰਨ ਲੱਗੀ ਸੀ। ਪਿਆਰ ਕਿਸੇ ਹੋਰ ਨਾਲ ਕਰਦਿਆਂ ਤੁਹਾਡੇ ਨਾਲ ਰਹਿਣਾ, ਇਹ ਤੁਹਾਡੇ ਨਾਲ ਬਹੁਤ ਵੱਡਾ ਅਨਿਆਂ ਹੁੰਦਾ। ਇਸ ਲਈ ਮੈਂ ਘਰੋਂ ਭੱਜ ਗਈ। ਤੁਹਾਨੂੰ ਗੁਰਪ੍ਰੀਤ ਦੇ ਰੂਪ ਵਿੱਚ ਚੰਗੀ ਪਤਨੀ ਮਿਲ ਗਈ ਹੈ। ਕਿਰਪਾ ਕਰਕੇ ਮੇਰੀ ਸਜ਼ਾ ਇਸ ਨੂੰ ਨਾ ਦਿਓ। ਮੈਂ ਗੁਰਪ੍ਰੀਤ ਦਾ ਹੱਥ ਫੜ ਕੇ ਉਸ ਨੂੰ ਆਪਣੇ ਘਰ ਲੈ ਆਇਆ ਸੀ। ਮੈਂ ਕੁਲਵੀਰ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਹੈ। ਹਾਲਾਂਕਿ ਗੁਰਪ੍ਰੀਤ ਹਰ ਰੋਜ਼ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਅਤੇ ਚਾਹੁੰਦੀ ਹੈ ਕਿ ਮੈਂ ਕੁਲਵੀਰ ਅਤੇ ਜਸਪ੍ਰੀਤ ਨਾਲ ਫਿਰ ਤੋਂ ਸੁਲ੍ਹਾ ਕਰ ਲਵਾਂ। ਸੋ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਹਾਈਪ ਵੀ ਕਰ ਦੇਣਾ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਅਤੇ ਦੋਸਤੋ, ਤੁਸੀਂ ਇਹ ਵੀ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਾਡੀ ਇਸ ਕਹਾਣੀ ਨੂੰ ਕਿਸ ਜਗ੍ਹਾ ਤੋਂ ਇੰਜੋਏ ਕਰ ਰਹੇ ਹੋ। ਇਸ ਨਾਲ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਅਤੇ ਕਹਾਣੀ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ। ਤੰਦਰੁਸਤ ਰਹੋ, ਖੁਸ਼ ਰਹੋ। Bye bye.